ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਤਖਤੂਪੁਰਾ ਦੇ ਵਿੱਚ। ਤਖਤੂਪੁਰਾ ਪਿੰਡ ਜ਼ਿਲ੍ਹੇ ਮੋਗੇ ਦਾ ਪਿੰਡ ਆ ਤੇ ਇਹ ਮਿੱਤਰੋ ਲੋਹਾਰੇ ਤੋਂ ਵੀ ਸਿੱਧੀ ਸੜਕ ਆ ਜਿਹੜੀ ਉਹ ਤਖਤੂਪੁਰੇ ਪਿੰਡ ਵਿੱਚ ਆਉਂਦੀ ਆ, ਤੇ ਨਿਹਾਲ ਸਿੰਘ ਵਾਲੇ ਤੋਂ ਵੀ ਸਿੱਧੀ ਸੜਕ ਆ ਜਿਹੜੀ ਉਹ ਤਖਤੂਪੁਰੇ ਪਿੰਡ ਦੇ ਵਿੱਚ ਆਉਂਦੀ ਆ। ਜੇਕਰ ਨਿਹਾਲ ਸਿੰਘ ਵਾਲੇ ਆਉਣੇ ਆ ਤਾਂ ਫਿਰ ਤਖਤੂਪੁਰੇ ਵੜਨ ਤੋਂ ਪਹਿਲਾਂ ਘਰ ਆ ਜਾਂਦਾ, ਤੇ ਜੇਕਰ ਤਖਤੂਪੁਰੇ ਤੋਂ ਨਿਹਾਲ ਸਿੰਘ ਵਾਲੇ ਪਾਸੇ ਨੂੰ ਜਾਂਦੇ ਆ ਤਾਂ ਅੱਧਾ ਕੁ ਕਿਲੋਮੀਟਰ ਦੀ ਦੂਰੀ ਤੈਅ ਕਰਦੇ ਆ ਬਾਈ ਦਾ ਘਰ ਆ ਨਿਹਾਲ ਸਿੰਘ ਵਾਲੀ ਸੜਕ ਦੇ ਉੱਤੇ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ, ਦੋ ਕੱਟੀਆਂ ਵਿਖਾਉਣੀਆਂ। ਇੱਕ ਤਾਂ ਤੁਹਾਨੂੰ ਬਾਕਮਾਲ ਕੱਟੀ ਵਿਖਾਉਣੀ ਆ ਖੀਰੀ ਦੰਦਾਂ ਤੋਂ, ਔਰ ਇੱਕ ਬੱਚਾ ਵਿਖਾਉਣਾ ਪ੍ਰੋਪਰ ਸੀਮਨ ਵਾਲਾ। ਗੱਲਬਾਤ ਕਰਦੇ ਆ, ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਚਾਲ ਆ ਵੀਰੇ?
ਸਤਿ ਸ੍ਰੀ ਅਕਾਲ ਜੀ। ਠੀਕ ਠਾਕ ਜੀ, ਵਧੀਆ।
ਸਿਹਤਾਂ, ਘਰ ਪਰਿਵਾਰ ਭਰਾ?
ਹਾਂ, ਚੜ੍ਹਦੀ ਕਲਾ ਜੀ।
ਚਲੋ ਸ਼ੁਕਰ ਆ। ਵੱਡੇ ਬਾਈ, ਇਹ ਕੱਟੀ ਦੀ ਕਿੰਨੀ ਉਮਰ ਹੋ ਗਈ ਬਾਈ?
ਇਹਦੀ ਵੀਰੇ ਯਾਰ ਦੋ ਕੁ ਸਾਲ ਆ ਕੱਟੀ ਦੀ ਉਮਰ, ਖੀਰੀ ਆ ਦੰਦੋਂ।
ਠੀਕ ਹੈ, ਖੀਰੀ ਹੋਈ ਆ ਫਿਰ ਤਾਂ ਦੰਦਾਂ।
ਹਾਂ,
ਠੀਕ ਆ ਵੀਰੇ, ਕੋਈ ਸੀਮਨ ਸੂਮਨ ਦਾ ਪਤਾ ਵੀਰੇ ਕਿ?
ਸੀਮਨ ਯਾਰ ਇਹ ਬਲੀ ਦੀ ਆ, ਬੱਧਨੀ ਵਾਲੇ ਦੀ।
ਠੀਕ ਆ ਵੀਰੇ, ਠੀਕ ਆ ਬਾਈ।
ਹਾਂ,
ਤੇ ਬਾਈ ਫਿਰ ਇਹ ਹਜੇ ਮਤਲਬ ਕਿ ਇਹ ਬਗੈਰ ਤਾਂ ਨਹੀਂ ਟੀਕਾ ਟੂਕਾ ਤਾਂ?
ਨਾ ਨਾ ਵੀਰੇ, ਇਹ ਮਾੜੀ ਜੀ ਹੀਟ ਜੀ ਕੱਢੀ ਸੀ, ਆਪਾਂ ਟੀਕਾ ਤੇ ਭਰਾਇਆ ਨਹੀਂ।
ਠੀਕ ਆ ਬਾਈ, ਠੀਕ ਆ ਵੀਰੇ।
ਮੈਂ ਕਿਹਾ ਚੱਲ ਕੋਈ ਆਪਦੇ ਹਿਸਾਬ ਨਾਲ ਚੰਗਾ ਟੀਕਾ ਭਰਾ ਲੂਗਾ।
ਹਾਂ, ਇਹ ਤਾਂ ਗੱਲ ਹੈਗੀ ਆ ਬਾਈ। ਤੇ ਮਾਂ ਦਾ ਦੁੱਧ ਕਿੰਨਾ ਕੁ ਸੀ ਵੀਰੇ ਯਾਰ?
ਹਾਂ, ਮਾਂ ਦਾ ਵੀਰੇ ਇਹਦਾ ਪਹਿਲਣ ਨੇ ਦੱਸਿਆ ਯਾਰ ਸਾਢੇ ਤੇਰਾਂ ਕਿਲੋ ਦਿੱਤਾ ਕਹਿੰਦੀ ਮਾਂ ਨੇ ਪਹਿਲਣ ਨੇ।
ਠੀਕ ਆ ਵੀਰੇ, ਪਹਿਲਾਂ ਨੇ ਸਾਢੇ ਤੇਰਾਂ ਕਿਲੋ ਹੈ।
ਹਾਂਜੀ ਹਾਂ ਹਾਂ, ਬਹੁਤ ਚੰਗੀ ਆ ਵੀਰੇ, ਕੱਦ ਕਾਠ ਦੇਖ ਲਓ, ਏਡੀ ਦਾ ਕੱਟੀ ਛੇਤੀ ਜੰਮਦ ਕੋਈ ਨਹੀਂ ਯਾਰ, ਖੀਰੀ ਕੱਟੀ ਆ ਹਜੇ ਦੰਦੋਂ।
ਕੱਟੀ ਸਿੰਗਾ ਸੁੰਗਾ ਦੀ ਬੜੀ ਚੰਗੀ ਆ ਹਨਾ ਯਾਰ। ਹੂੰ, ਤੇ ਸਹੀ ਗੱਲ ਆ, ਖੀਰੀ ਆ ਹਜੇ ਬਾਈ ਹੈ।
ਹਾਂ
ਕਿਆ ਬਾਤ, ਬਹੁਤ ਟੌਪ ਦੀ ਝੋਟੀ ਬਣ ਜਾਣਾ, ਦੋ ਦੋਂਦੀ ਚੌਗੀ ਹੁੰਦੇ ਆ ਦੇਖਦੇ ਨੇ ਹਨਾ।
ਹਾਂ ਹਾਂ ਵੀਰੇ, ਬਹੁਤ ਵੱਡੀ ਮੈਂਹ ਬਣੂਗੀ ਯਾਰ।
ਹੂੰ ਹੂੰ ਤੇ ਵੀਰੇ ਕੀ ਰੇਟ ਕਰਾਂਗੇ ਬਾਈ ਆਪਾਂ ਇਹਦਾ?
ਰੇਟ ਇਹਦਾ ਵੀਰੇ ਪੰਜਾਹ ਹਜ਼ਾਰ ਆ।
ਪੰਜਾਹ ਹਜ਼ਾਰ ਰੁਪਏ ਮਾਨਤਾ ਨੇ ਇਹਦੇ ਵਿੱਚ ਵੀਰੇ।
ਮਾਨ ਤਾਨ ਵੀਰੇ ਯਾਰ ਦੋ ਛੱਡ ਦਿਆਂਗੇ ਪੰਜਾਹ ਚ ਯਾਰ।
ਠੀਕ ਆ, ਅੜਤਾਲੀ ਦੀ ਦੇ ਦਿਆਂਗੇ ਹੈ।
ਹਾਂਜੀ ਹਾਂ, ਅੜਤਾਲੀ ਦੇ ਦਿਆਂਗੇ।
ਠੀਕ ਹੈ ਵੀਰੇ, ਕੱਢੀਏ ਬਾਹਰੋਂ ਤੋਰੀਏ ਭਰਾ ਜੀ। ਲੈ ਵੀ ਮਿੱਤਰੋ, ਬੱਧਨੀ ਵਾਲੇ ਬਲੀ ਦੇ ਸੀਮਨ ਦੀ ਆ, ਤੇ ਬਲੀ ਇੱਕ ਅਜਿਹਾ ਸਾਣ ਆ ਜਿੰਦੀ ਬਿਊਟੀ ਵੀ ਨਹੀਂ ਲੁਕੀ ਤੇ ਦੁੱਧ ਵੀ ਨਹੀਂ ਲੁਕਿਆ। ਆਮ ਹੀ ਤੁਸੀਂ ਬਲੀ ਦੀਆਂ ਕਈ ਧੀਆਂ ਜਿਹੜੀਆਂ ਚਵਾਈ ਦੇ ਉੱਤੇ ਦੇਖ ਲਈਆਂ ਕਰਮ ਵਾਲੇ ਦੀਆਂ, ਤੇ ਉਹ ਸਾਹਣ ਬਾਈ ਜੈ ਕੋਲੇ ਆ, ਬੱਧਨੀ ਵਾਲੇ ਕੋਲੇ, ਔਰ ਸੱਜ ਦਾ ਸਿਹਰਾ ਬਾਈ ਜੈ ਨੂੰ ਜਾਂਦਾ ਜਿਹਨੇ ਮਿਹਨਤ ਕਰਕੇ ਏਡਾ ਤਗੜਾ ਸਾਹਣ ਤਿਆਰ ਕੀਤਾ, ਔਰ ਉਹਦੇ ਨਤੀਜੇ ਤੁਹਾਡੇ ਸਾਹਮਣੇ ਆ। ਵੇਖੋ ਮਿੱਤਰੋ, ਖੀਰੀ ਕੱਟੀ ਆ, ਭਲੀ ਮਾਨਸ ਵੀ ਬਹੁਤ ਆ, ਜਿਸ ਤਰ੍ਹਾਂ ਸ਼ਾਂਤ ਸੁਭਾਅ ਹੁੰਦਾ ਬਲੀ ਦਾ ਉਸੇ ਤਰ੍ਹਾਂ ਹੀ ਕਰਮ ਵਾਲੀ ਦਾ ਇਹਦਾ ਵਾ ਮਿੱਤਰੋ, ਕਿਉਂਕਿ ਬਲੀ ਦੀਆਂ ਧੀਆਂ ਤੁਹਾਨੂੰ ਅਕਸਰ ਹੀ ਠੰਡੀਆਂ ਮਿਲਣਗੀਆਂ ਮਿੱਤਰੋ, ਕਦੇ ਵੀ ਨੋਟ ਰੱਖਿਓ ਗੱਲ ਇਹ। ਥਣਾ ਥੁਣਾ ਦੀ ਬੜੀ ਚੰਗੀ ਆ, ਪਿੱਠ ਪੁੜੇ ਵੱਲੋਂ ਕੱਟੀ ਬੜੀ ਚੰਗੀ ਆ, ਦੇਖ ਸਕਦੇ ਆ ਮਿੱਤਰੋ ਤੁਸੀਂ ਝੋਲੀ ਝਾਲੀ ਕਰਮ ਵਾਲੀ ਦੀ। ਸਿੰਗਾਂ ਦਾ ਡਿਜ਼ਾਈਨ ਬਹੁਤ ਸੋਹਣਾ, ਨਿੱਕਾ ਨਿੱਕਾ ਸਿੰਗ ਆ ਕੱਟੀ ਨੂੰ ਜਮਾਂ ਲੱਗਾ ਹੋਇਆ ਪੂਰੀ।
ਬਹੁਤ ਕੁਆਲਿਟੀ ਵਾਲੀ ਕੱਟੀ ਆ ਵੀਰੇ।
ਹਾਂ, ਪੂਰੀ ਟੌਪ ਦੀ ਤਿਆਰ ਹੋ ਕੇ ਪੂਰੇ ਘਰਾਣੇ ਦੀ ਝੋਟੀ ਬਣ ਜਾਣੀ ਆ ਮਿੱਤਰੋ। ਰੇਟ ਇਹਦਾ ਜਿਹੜਾ ਪੰਜਾਹ ਹਜ਼ਾਰ ਆ ਬਾਈਆਂ ਦਾ, ਉਹਦੇ ਵਿੱਚ ਦੋ ਛੱਡ ਦਿਆਂਗੇ, ਅੜਤਾਲੀ ਦੀ ਦੇ ਦਿਆਂਗੇ। ਕੋਈ ਮੌਕੇ ਗੱਲਬਾਤ ਮੌਕੇ ਤੇ ਕਰਦੇ ਆ, ਫਿਰ ਹੋਰ ਵੀ ਉਨੀ ਇੱਕੀ ਹੋਈ ਇੱਧਰ ਉੱਧਰ ਹੋ ਜਾਂਦਾ ਹੁੰਦਾ ਵਾ, ਕਿਉਂਕਿ ਕਈ ਵਾਰੀ ਸਹੁੰ ਪਾ ਕੇ ਸੌਦਾ ਨਹੀਂ ਹੁੰਦਾ ਹੁੰਦਾ ਮਿੱਤਰੋ। ਤੇ ਬਾਈ ਆ ਨਾਲ ਦੀ ਕੱਟੀ ਆ ਵੀਰੇ, ਇਹਦੇ ਬਾਰੇ ਦੱਸੀ ਵੀਰੇ।
ਇਹ ਵੀਰੇ ਜੁਵਰਾਜ ਦੀ ਆ।
ਠੀਕ ਹੈ ਵੀਰੇ, ਇਹ ਕਿੰਨੇ ਚਿਰ ਦੀ ਆ ਭਰਾ?
ਇਹ ਬਾਈ ਡੇਢ ਸਾਲ ਦੀ ਆ।
ਡੇਢ ਸਾਲ ਦੀ ਆ ਹੈ।
ਥੱਲਿਓਂ ਥੱਲਿਓਂ ਬਹੁਤ ਚੰਗੀ ਕੱਟੀ ਆ ਬਾਈ ਦੇ, ਬਹੁਤ ਬਾਈ ਇੱਕ ਨੰਬਰ ਆ, ਪਿੱਠ ਪੁੱਠ ਬਹੁਤ ਚੰਗੀ ਆ ਕੱਟੀ ਦੀ।
ਹੂੰ, ਝੋਲੀ ਝਾਲੀ ਇਹਨੂੰ ਵੀ ਚੰਗੀ ਆ ਹਨਾ ਬਾਈ। ਹੂੰ, ਠੀਕ ਆ ਵੀਰੇ। ਤੇ ਇਹ ਕਿੰਨੇ ਦੀ ਦੇ ਦਿਆਂਗੇ ਵੀਰੇ?
ਇਹ ਵੀਰੇ ਅਠਾਰਾਂ ਹਜ਼ਾਰ ਦੀ ਦੇ ਦਿਆਂਗੇ।
ਅਠਾਰਾਂ ਹਜ਼ਾਰ ਦੀ। ਜੇ ਕੋਈ ਜੋੜਾ ਲੈ ਲਵੇ ਤੇ ਮਾਨਤ ਠੀਕ ਆ ਬਾਈ, ਕੱਢੀ ਬਾਹਰੋਂ ਤੋਰੀ ਵੀਰੇ।
ਹਾਂ, ਕਰ ਦਿਆਂਗੇ ਮਾਨਤਾਨ ਵੀਰੇ।
ਲੈ ਮਿੱਤਰੋ, ਇਹ ਜਵਰਾਜ ਦੀ ਆ ਤੇ ਇਹ ਕਿੰਨੀ ਉਮਰ ਦੱਸੀ? ਅਠਾਰਾਂ ਮਹੀਨੇ, ਡੇਢ ਸਾਲ, ਮੰਨ ਲਾ ਤੂੰ ਸੋਲਾਂ ਕੁ ਮਹੀਨੇ ਏਜ ਹੋ ਗਈ ਫਿਰ ਹਨਾ, ਸੋਲਾਂ ਕੁ ਮਹੀਨੇ ਦੀ ਉਮਰ ਆ ਕੱਟੀ ਦੀ ਸਾਰੀ ਮਿੱਤਰੋ।
ਡੇਢ ਡੇਢ ਸਾਲ ਵੀਰੇ। ਹਾਂ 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 ਹਾਂ। ਪਿੱਠ ਪੁੱਠ ਬਹੁਤ ਚੰਗੀ ਆ ਵੀਰੇ ਕੱਟੀ ਦੀ।
ਬਰੀਕੀ ਬਰੂਕੀ ਵੇਖ ਲਿਆ ਵੀਰੇ, ਝੋਲੀ ਝਾਲੀ ਕੱਟੀ ਥੱਲੇ, ਬਰੀਕੀ ਬਰੂਕੀ ਕੱਟੀ ਦੀ ਬਹੁਤ ਚੰਗੀ ਆ ਬਾਈ, ਵੇਖ ਸਕਦੇ ਆ ਮਿੱਤਰੋ ਤੁਸੀਂ ਬਾਕਮਾਲ ਜਿਹੜੀ ਬਰੀਕੀ ਆ ਕੱਟੀ ਦੀ। ਪ੍ਰੋਪਰ ਸੀਮਨ ਵਾਲੀਆਂ, ਪ੍ਰੋਪਰ ਰਿਕਾਰਡ ਵਾਲੀਆਂ ਦੋਨੋਂ ਕੱਟੀਆਂ ਮਿੱਤਰੋ। ਇਹਨਾਂ ਨੂੰ ਸਾਂਭਣ ਦੇ ਵਿੱਚ ਕੋਈ ਹਰਜ ਨਹੀਂ, ਕਿਉਂਕਿ ਇਹਨਾਂ ਨੂੰ ਤਿਆਰ ਕਰਨ ਦੇ ਵਿੱਚ, ਇਹਨਾਂ ਤੇ ਮਿਹਨਤ ਕਰਨ ਦੇ ਵਿੱਚ ਤੁਹਾਨੂੰ ਕੋਈ ਝਿਜਕ ਨਹੀਂ ਆਉਣੀ, ਕਿਉਂਕਿ ਜਦੋਂ ਹਾਂ ਚੱਲ ਦੋ ਕੁ ਮਹੀਨੇ ਹੋਰ ਸਾਂਭ ਗਈ ਤਾਂ ਟਿਕਾਣੇ ਲੱਗ ਜੂਗੀ।
ਆਹ ਤਾਂ ਕੱਟੀ ਵੀਰੇ ਤਿਆਰ ਹੀ ਆ, ਭਾਵੇਂ ਅੱਜ ਟੀਕਾ ਭਰਿਆ ਜਾਵੇ ਇਹਦੇ। ਤਿਆਰੀ ਆ ਬਾਈ, ਟੀਕਾ ਭਾਵੇਂ ਅੱਜ ਭਰਿਆ ਜਾਵੇ ਇਹਦੇ, ਕੋਈ ਦਿੱਕਤ ਵਾਲੀ ਗੱਲ ਨਹੀਂ।
ਹਾਂ ਹਾਂ ਹੂੰ ਚਲ ਅਗਲਾ ਚੰਗਾ ਆਪਦੀ ਚੁਆਇਸ ਦਾ ਭਰਾ ਲੂਗਾ ਹਨਾ।
ਹਾਂ ਹਾਂ ਬਾਈ, ਆਪਦੇ ਹਿਸਾਬ ਨਾਲ ਜਿਹੜਾ ਮਰਜ਼ੀ ਟੀਕਾ ਭਰਾ ਲਿਆ।
ਹੂੰ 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 ਵੀਰੇ ਨੰਬਰ ਦੇਈ ਕਰਾ ਦੀ ਆਪਣਾ ਭਰਾ
ਨੰਬਰ ਵੀਰੇ ਬਿਆਸੀ ਅਠਾਸੀ ਇੱਕੀ ਸੱਤ ਬਾਈ, ਬਿਆਸੀ ਅਠਾਸੀ ਇੱਕੀ ਸੱਤ ਬਾਈ।
ਜੀ, ਇੱਕ ਵਾਰੀ ਹੋਰ ਬੋਲ ਦਈਏ ਵੀਰੇ ਜੀ। ਠੀਕ ਆ, ਇਸ ਨੰਬਰ ਤੇ ਕਰਨੀ ਹੈ ਮਿੱਤਰੋ ਤੁਸੀਂ ਬਾਈ ਨਾਲ ਗੱਲਬਾਤ। ਪਿੰਡ ਤਖਤੂਪੁਰਾ, ਜ਼ਿਲ੍ਹਾ ਮੋਗਾ, ਔਰ ਬਿਲਾਸਪੁਰ ਦਾ ਵੀ ਗੁਆਂਢੀ ਪਿੰਡ ਲਾ ਲਈਏ, ਇਧਰਲੇ ਪਾਸੇ ਜੇ ਝਾਤੀ ਮਾਰ ਲੈਣੇ ਲੋਹਾਰੇ ਦਾ ਵੀ ਗੁਆਂਢੀ ਪਿੰਡ ਆ, ਨਿਹਾਲ ਸਿੰਘ ਵਾਲੇ ਦਾ ਵੀ ਗੁਆਂਢੀ ਪਿੰਡ ਆ। ਔਰ ਜਿਸ ਘਰ ਦੇ ਵਿੱਚੋਂ ਵੀਡੀਓ ਦਿਖਾਈ ਆ, ਦੋ ਜਾਨਵਰ ਕਵਰ ਕੀਤੇ ਆ। ਧੰਨਵਾਦ, ਸ਼ੁਕਰੀਆ।